ਵਿਧਵਾ ਔਰਤ ਨੂੰ ਟਰਾਲੀ ਲਗਾਉਣ ਤੋਂ ਰੋਕਣਾ ਪਿਆ ਮਹਿੰਗਾ।
ਹਥਿਆਰ ਜੀ ਇਹਨਾਂ ਦੇ, ਆਹ ਵੇਖੋ ਹਥਿਆਰ, ਆਹ ਇੱਟਾਂ ਵੇਖੋ ਮਾਰੀਆਂ ਜਿਹੜੀਆਂ ਇਹਨਾਂ ਨੇ, ਆਹ ਸਰੀਏ ਸੁਰੀਏ ਸਭ ਇਹਨਾਂ ਨੇ ਗਲ ਦੇ ਮਾਰੇ।
ਦੇਖੋ, ਕੁਝ ਇਲਾਕੇ ਦੇ ਹੀ ਨੌਜਵਾਨਾਂ ਨੇ ਘਰ ਤੇ ਕਰਤਾ ਤੇਜ਼ਧਾਰ ਹਥਿਆਰਾਂ ਨਾਲ ਹਮਲਾ।
ਲੜਾਈ ਹੋਈ ਸੀਗੀ ਟਰਾਲੀ ਤੋਂ ਵੀ ਇਹਨਾਂ ਨੂੰ ਕਹੇ ਕਿ ਟਰਾਲੀ ਲੰਘਣੀ ਹੈ ਸਾਡੀ ਤੇ ਇੱਕ ਸਾਈਡ ਤੇ ਕਰ ਲਓ, ਸਾਡਾ ਪਲਾਟ ਸਾਹਮਣੇ ਬਣਦਾ ਪਿਆ, ਇਹ ਪਲਾਟ ਗਿਆ ਵੇਕ। ਤੇ ਇਹਨਾਂ ਨੂੰ ਇੰਨੀ ਗੱਲ ਕੀਤੀ ਤੇ ਇਹ ਅੱਗੋਂ ਇਹ ਲੜਨ ਨੂੰ ਪੈ ਗਏ। ਤੇ ਡੇਢ ਦੋ ਮਹੀਨਾ ਹੋ ਗਿਆ, ਮੈਂ ਫਿਰ ਇਹਨਾਂ ਨੂੰ ਨਾ ਘੱਲੂਘਾਰੇ ਦੇ ਉੱਤੇ ਥਾਣੇ ਰਿਪੋਰਟ ਵੀ ਦਿੱਤੀ ਆ, ਪਰ ਕੋਈ ਪੈਰਵਾਈ ਨਹੀਂ ਹੋਈ।
ਪੀੜਤ ਵਿਧਵਾ ਔਰਤ ਇਨਸਾਫ ਦੀ ਕਰ ਰਹੀ ਮੰਗ।
ਰਾਤ ਨੂੰ ਸਾਨੂੰ ਨਹੀਂ ਪਤਾ, ਸਾਡਾ ਦਰਵਾਜ਼ਾ ਬੰਦ ਸੀ। ਯਕਦਮ ਇੱਟੇ ਰੋੜੇ ਵੱਜੇ ਨੇ ਬਹੁਤ ਜ਼ਿਆਦਾ। ਆਹ ਸਾਰਾ ਸਾਡਾ ਸਾਰਾ ਤੋੜ ਦਿੱਤਾ ਇਹਨੇ, ਆਹ ਆਹ ਸਾਰਾ।
ਕੱਲੀ ਸੀਗੀ ਜਿਹਦੇ ਵਿੱਚ ਇਹਨਾਂ ਨੇ ਆਪਣਾ ਇਹ ਅਲਮਾਰੀ ਅਲਮੂਰੀ ਤੋੜ ਕੇ, ਸਾਡਾ ਸਾਰ ਦਾ ਥੱਲੇ ਦਾ ਗੇਟ ਲੋਹੇ ਦਾ ਤੋੜ ਕੇ ਇੱਟਾਂ ਮਾਰੀਆਂ, ਜ ਇੱਟਾਂ ਮਾਰ ਕੇ ਤੀਜੀ ਮੰਜ਼ਲ ਤੱਕ ਇੱਟਾਂ ਵਾਈਆਂ। ਤੇ ਮੈਂ ਲ- ਬਚਾਅ ਦੇ ਚੱਕਰ ਦੇ ਵਿੱਚ ਨਾ ਆਪਣਾ ਤੀਜੀ ਮੰਜ਼ਲ 'ਚ ਆ ਕੇ ਆਪਣਾ ਮੋਂਟੀ ਵਾਲਾ ਗੇਟ ਮਾਰ ਲਿਆ ਹੈਗਾ।
ਤੇ ਰਾਤ ਇਹਨਾਂ ਨੇ ਕੋਈ ਬਾਰਾਂ ਕੁ ਵਜੇ ਫੋਨ ਕੀਤਾ ਸਾਨੂੰ, ਬਾਰਾਂ ਕੁ ਵਜੇ ਦੇ ਵਿੱਚ ਦਰਮਿਆਨ, ਤੇ ਅਸੀਂ ਇੱਥੇ ਗੱਡੀ 'ਤੇ ਗਏ ਹਾਂ ਤੇ ਉੱਥੇ ਸਾਨੂੰ ਕੋਈ ਵੀ ਗਲੀ ਦੇ ਵਿੱਚ ਕੋਈ ਬੰਦਾ, ਮਤਲਬ ਕੋਈ ਝਗੜੇ ਵਾਲਾ ਕੋਈ ਵੀ ਨਹੀਂ ਮਿਲਿਆ। ਲੜਾਈ ਦੀ ਵਜ੍ਹਾ ਕੋਈ ਇਹੋ ਇਹਨਾਂ ਤੇ ਕੋਈ ਗੱਡੀ ਗੁੱਡੀ ਇੱਕ ਦੂਜੇ ਦੇ ਬੂਹੇ ਅੱਗੇ ਲਾਉਣ ਕਰਕੇ ਇਹਨਾਂ ਦੀ ਕੋਈ ਪੁਰਾਣੀ ਚੱਲ ਰਹੀ ਗੱਲਬਾਤ।
ਸ਼ਬਦਾਂ ਦੀ ਤਾਕਤ ਦਾ Aone Media ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਆਸ਼ੂਦੀਪ ਕੌਰ ਸਵਾਗਤ ਕਰਦੀ ਹਾਂ। ਮਾਮਲਾ AMRITSAR ਦੇ ਤਰਨਤਾਰਨ ਰੋਡ ਤੋਂ ਸਾਹਮਣੇ ਆਇਆ, ਜਦੋਂ ਕਿ ਇੱਕ ਵਿਧਵਾ ਔਰਤ ਨੇ ਇਲਾਕੇ ਦੇ ਹੀ ਕੁਝ ਨੌਜਵਾਨਾਂ ਨੂੰ ਟਰਾਲੀ ਲਗਾਉਣ ਤੋਂ ਰੋਕਿਆ ਗਿਆ ਤਾਂ ਉਸ ਨੂੰ ਉਸ ਸਮੇਂ ਮਹਿੰਗਾ ਪਿਆ ਜਦੋਂ ਇਲਾਕੇ ਦੇ ਹੀ ਕੁਝ ਨੌਜਵਾਨਾਂ ਨੇ ਘਰ 'ਚ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਘਰ 'ਚ ਵੜ ਬੁਰੀ ਤਰ੍ਹਾਂ ਤੋੜਭੰਨ ਕੀਤੀ ਗਈ। ਪੀੜਤ ਵਿਧਵਾ ਔਰਤ ਹੁਣ ਇਨਸਾਫ ਦੀ ਮੰਗ ਕਰ ਰਹੀ ਹੈ। ਪੀੜਤ ਵਿਧਵਾ ਔਰਤ ਦੇ ਦੱਸਣ ਅਨੁਸਾਰ ਉਹਨਾਂ ਨੇ ਇਸ ਚੀਜ਼ ਦੀ ਰੰਜਿਸ਼ ਕੱਢੀ ਹੈ, ਜਿਸ ਕਾਰਨ ਉਹਨਾਂ ਨੇ ਘਰ 'ਚ ਵੜ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਘਰ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਹੈ। ਇਸ ਪੂਰੇ ਮਾਮਲੇ ਸੰਬੰਧੀ ਪੀੜਤ ਵਿਧਵਾ ਔਰਤ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਹਾਂਜੀ, ਨਾਮ ਦੱਸੋ ਆਪਣਾ।
ਮੇਰਾ ਨਾਮ ਹਰਪ੍ਰੀਤ ਕੌਰ ਹੈ।
ਕਿੱਥੇ ਰਹਿੰਦੇ ਹੋ?
ਮਰੱਬੇ ਵਾਲੀ ਗਲੀ, ਤਰਨਤਾਰਨ ਰੋਡ।
ਕੀ ਮਾਮਲਾ ਜੀ?
ਮੇਰਾ ਮਾਮਲਾ ਇਹ ਕਿ ਇੱਕ ਮਾੜੀ ਨਹੀਂ ਲੜਾਈ ਹੋਈ ਸੀਗੀ ਟਰਾਲੀ ਤੋਂ ਵੀ ਇਹਨਾਂ ਨੂੰ ਕਹੇ ਕਿ ਟਰਾਲੀ ਲੰਘਣੀ ਹੈ ਸਾਡੀ ਤੇ ਇੱਕ ਸਾਈਡ ਤੇ ਕਰ ਲਓ, ਸਾਡਾ ਪਲਾਟ ਸਾਹਮਣੇ ਬਣਦਾ ਪਿਆ, ਇਹ ਪਲਾਟ ਗਿਆ ਵੇਕ।
ਤੇ ਇਹਨਾਂ ਨੂੰ ਇੰਨੀ ਗੱਲ ਕੀਤੀ ਤੇ ਇਹ ਅੱਗੋਂ ਇਹ ਲੜਨ ਨੂੰ ਪੈ ਗਏ ਤੇ ਡੇਢ ਦੋ ਮਹੀਨਾ ਹੋ ਗਿਆ। ਮੈਂ ਫਿਰ ਇਹਨਾਂ ਨੂੰ ਨਾ ਘੱਲੂਘਾਰੇ ਦੇ ਉੱਤੇ ਥਾਣੇ ਰਿਪੋਰਟ ਵੀ ਦਿੱਤੀ ਆ, ਪਰ ਕੋਈ ਪੈਰਵਾਈ ਨਹੀਂ ਹੋਈ, ਕਿਉਂਕਿ ਉਹ ਉੱਥੇ ਬਿਜ਼ੀ ਹੋਣ ਦੇ ਚੱਕਰਾਂ ਦੇ ਵਿੱਚ ਥਾਣੇ ਵਾਲਿਆਂ ਨੇ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਬੱਚਾ ਮੇਰਾ ਵੀ ਛੋਟਾ, ਮੈਂ ਨਿੱਕੀ ਜਿਹੀ ਗੱਲ ਹੈ ਛੱਡ ਦਿੰਦੀ ਹਾਂ। ਅਬ ਮੈਂ ਕੋਈ ਗੱਲ ਨਹੀਂ ਕੀਤੀ ਇਹਨਾਂ ਨਾਲ, ਮੈਂ ਛੱਡਤੀ, ਚੁੱਪ ਕਰਕੇ ਬਹਿ ਗਈ ਆਪਣੇ ਘਰ। ਹੁਣ ਡੇਢ ਦੋ ਮਹੀਨੇ ਬਾਅਦ ਆਪਣਾ ਆਏ ਆ ਘਰੇ, ਆਣ ਕੇ ਥੱਲੇ ਸਾਰੇ ਵੱਟੇ ਇੱਟੇ ਚਲਾਏ ਇਹਨਾਂ ਨੇ ਬਦਮਾਸ਼ਾਂ ਵਾਂਗੂ, ਕਿਰਪਾਨਾਂ, ਹਥਿਆਰ ਸਾਰਾ ਕੁਝ ਲੈ ਕੇ ਆਏ ਆ, ਉੱਤੇ ਚੜ੍ਹ ਗਏ ਆ। ਚੜ੍ਹ ਕੇ ਤੇ ਮੈਂ ਇਕੱਲੀ ਸੀਗੀ, ਜਿਹਦੇ ਵਿੱਚ ਇਹਨਾਂ ਨੇ ਆਪਣਾ ਇਹ ਅਲਮਾਰੀ ਅਲਮੂਰੀ ਤੋੜ ਕੇ, ਸਾਡਾ ਸਾਰ ਦਾ ਥੱਲੇ ਦਾ ਗੇਟ ਲੋਹੇ ਦਾ ਤੋੜ ਕੇ ਇੱਟਾਂ ਮਾਰੀਆਂ, ਜ ਇੱਟਾਂ ਮਾਰ ਕੇ ਤੀਜੀ ਮੰਜ਼ਲ ਤੱਕ ਇੱਟਾਂ ਵਾਈਆਂ। ਤੇ ਮੈਂ ਲ- ਬਚਾਅ ਦੇ ਚੱਕਰ ਦੇ ਵਿੱਚ ਨਾ ਆਪਣਾ ਤੀਜੀ ਮੰਜ਼ਲ 'ਚ ਆ ਕੇ ਆਪਣਾ ਮੋਂਟੀ ਵਾਲਾ ਗੇਟ ਮਾਰ ਲਿਆ ਹੈਗਾ ਵਾ। ਤੇ ਹਾਂਜੀ, ਬੰਦੇ ਹੈਗੇ ਆ ਆਪਣੇ ਗਵਾਂਢੀ ਸਾਡੇ, ਕਾਲਾ ਵਾ, ਰਾਜਾ ਵਾ ਤੇ ਲਵ ਹੈਗਾ ਵਾ ਮੁੰਡਾ, ਤੇ ਨਾਲ ਉਹਨਾਂ ਦੇ ਨਾਲ ਅੱਠ ਦਸ ਬੰਦੇ ਹੋਰ ਆਏ ਸੀਗੇ।
ਕੀ ਨਾਮ ਬੰਦੇ? ਕਿਹੜੇ ਬੰਦੇ? ਤੁਹਾਡੇ ਪਰਿਵਾਰ ਚ ਕੌਣ?
ਮੇਰੇ ਹਸਬੰਡ ਦੀ ਡੈਥ ਹੋ ਚੁੱਕੀ ਆ, ਮੇਰਾ ਬੇਟਾ ਕੱਲਾ ਕੱਲਾ ਵਾ ਤੇ ਬਹੁਤ ਛੋਟਾ ਬੇਟਾ, ਹੁਣੇ ਉਹਨੇ ਪਲੱਸ ਟੂ ਦੇ ਪੇਪਰ ਦਿੱਤੇ, ਉਹ ਗਿਆ ਸੀ ਚੰਡੀਗੜ੍ਹ, ਉਹ ਕੱਲ੍ਹ ਹੀ ਆਇਆ ਹਾਲੀ ਵਿਚਾਰਾ ਬਾਹਰੋਂ। ਤੇ ਇਹਨਾਂ ਨੇ ਤਾਂਘ ਰੱਖੀ, ਪਤਾ ਨਹੀਂ ਕੀ ਇਹਨਾਂ ਦੇ ਮਨ 'ਚ ਹੈਗਾ ਸੀ, ਇਹਨਾਂ ਨੇ ਕੱਲ੍ਹ ਹੀ ਆਣ ਕੇ ਪੰਜ ਵਜੇ ਛੇ ਵਜੇ ਨਾ ਤੇ, ਅਹ, ਉਹ ਵਿਚਾਰਾ ਮਾੜਾ ਨਾ ਬਾਜ਼ਾਰ ਗਿਆ ਤੇ ਰਾਤੀ ਸਾਢੇ ਨੌ ਉਹਨੇ ਉਨੇ ਵਜੇ ਇਹਨਾਂ ਨੇ ਕਾਂਡ ਕਰ ਦਿੱਤਾ ਹੈਗਾ।
ਕੀ ਨੁਕਸਾਨ ਹੋਇਆ?
ਨੁਕਸਾਨ ਮੇਰਾ ਵੇਖੋ, ਪੈਸੇ ਲੈ ਗਏ ਆ, ਮੇਰਾ ਬੰਦਾ ਸਿਰ ਤੇ ਨਹੀਂ, ਮੈਂ ਮਸਾਂ ਹੀ ਆ ਮਕਾਨ ਬਣਾ ਕੇ ਵੇਚਿਆ ਸੀਗਾ ਤੇ ਹੁਣ ਸਾਹਮਣਾ ਪਲਾਟ ਲੱਗਾ ਬਣਾਉਣਾ ਸੀ, ਉਹਦੇ ਪੈਸੇ ਪਏ ਹੋਏ ਸੀਗੇ ਮੇਰੇ ਕੋਲ, ਮੇਰੇ ਕੋਲ ਸਾਰੇ ਪ੍ਰੂਫ ਹੈਗੇ, ਸਾਰੇ ਪੈਸੇ ਕੱਢ ਕੇ ਮੇਰੇ ਅੰਦਰੋਂ ਲੈ ਗਏ ਆ। ਤੇ ਇਹਨਾਂ ਨੇ ਹਥਿਆਰ ਫੜਨ ਫੜੇ ਹੋਏ ਸੀਗੇ, ਜਿਹਦੇ ਚੱਕਰ ਸਾਡੇ ਕੋਲ ਕੋਈ ਹਥਿਆਰ ਨਹੀਂ, ਅਸੀਂ ਕੋਠੇ ਤੇ ਭੱਜ ਗਏ ਮਾਂ ਪੁੱਤ। ਮੈਂ ਆਪਣੇ ਬੇਟੇ ਨੂੰ ਬੜੀ ਜ਼ਬਰਦਸਤੀ ਕੋਠੇ ਲੈ ਕੇ ਗਈ ਆ।
ਕਿੰਨੇ ਪੈਸੇ, ਕਿੰਨੇ ਕਿੰਨੇ ਪੈਸੇ?
ਪੰਜ ਲੱਖ ਰੁਪਈਆ ਸੀਗਾ ਤੇ ਇੱਕ ਚੈਨੀ ਸੀਗੀ ਤੇ ਇੱਕ ਮੁੰਦਰੀ ਸੀਗੀ।
ਕਿੱਥੋਂ ਆਏ ਸੀ ਇੰਨੇ ਪੈਸੇ?
ਮੇਰਾ ਪਲਾਟ ਸੇਲ ਹੋਇਆ ਵਾ ਤਿੰਨ ਲੱਖ, ਮੈਂ ਆਪਣੇ ਭਰਾ ਕੋਲ ਉਧਾਰਾ ਫੜਿਆ ਸੀਗਾ, ਉਹਦਾ ਪਲਾਟ ਸੇਲ ਹੋਇਆ ਤੇ ਦੋ ਲੱਖ ਰੁਪਏ ਮੇਰੇ ਕੋਲ ਆਪਣਾ ਹੈਗਾ ਸੀ ਤੇ ਪੰਜਾਹ ਹਜ਼ਾਰ ਰੁਪਈਆ ਮੇਰਾ ਆਪਣਾ ਇੱਥੋਂ ਦਾ ਸੀਗਾ ਜਿਹੜਾ ਮਤਲਬ, ਤੇ ਉਹ ਪਾ ਕੇ ਮੇਰਾ ਦੋ ਲੱਖ ਹੁੰਦਾ ਪਿਆ ਸੀਗਾ।
ਕਿੰਨੇ ਕੁ ਬੰਦੇ ਆਏ ਸੀ?
ਬੰਦੇ ਹੈਗੇ ਸੀ ਦਸ ਦਸ ਬਾਰਾਂ ਬੰਦੇ ਹੈਗੇ ਸੀ।
ਹਥਿਆਰ ਕਿਹੜੇ ਕਿਹੜੇ?
ਹਥਿਆਰ ਤਿੱਖੇ ਤੇਜ਼ ਤੇਜ਼ਧਾਰ ਹਥਿਆਰ ਸੀਗੇ ਇਹਨਾਂ ਕੋਲ, ਬੇਸਬਾਲ ਵਗੈਰਾ ਜਾਂ ਕਿਰਪਾਨਾਂ, ਦਾਤਰਾਂ ਦੂਤਰਾਂ, ਸਭ ਤਿੱਖੀਆਂ ਤਲਵਾਰਾਂ ਸੀਗੀਆਂ ਇਹਨਾਂ ਕੋਲ।
ਹੋਰ ਕਿਹੜਾ ਕਿਹੜਾ ਨੁਕਸਾਨ ਕਰ ਗਏ ਹੋਰ?
ਨੁਕਸਾਨ ਹੈ ਵੇਖੋ ਸਾਰਾ ਸਾਡੇ ਇੱਥੇ ਗੇਟ ਗੂਟ ਭੰਨ ਗਏ ਆ ਸਾਰਾ, ਅੰਦਰੋਂ ਐ ਸੀ ਅਲਮਾਰੀ ਤੋੜ ਗਏ ਆ, ਆਹ ਵੇਖੋ ਕੋ ਸਾਰਾ ਨੁਕਸਾਨ ਕਰ ਗਏ ਆ।
ਹੁਣ ਪੁਲਿਸ ਤੋਂ ਕੀ ਮੰਗ ਕਰਦੇ? ਪੁਲਿਸ ਆਈ ਮੌਕੇ ਤੇ?
ਪੁਲਿਸ ਕਾਰਵਾਈ ਕਰੇ, ਪਰ ਪੁਲਿਸ ਨੇ ਅਜੇ ਤੱਕ ਮੇਰੀ ਕੋਈ ਕਾਰਵਾਈ ਨਹੀਂ ਕੀਤੀ। ਰਾਤ ਦੇ ਦਸ ਵਜੇ ਦੀ ਗੱਲ ਹੋਈ ਪਈ ਆ ਤੇ ਹਜੇ ਤੱਕ ਕੋਈ ਵੀ ਇਹਨਾਂ ਦਾ ਐਕਸ਼ਨ ਨਹੀਂ ਲਿੱਤਾ ਗਿਆ। ਜਦੋਂ ਪੁਲਿਸ ਆਈ ਹੀ ਸੀ ਪੀਸੀਆਰ ਵਾਲੇ, ਇਹ ਉਨੀ ਦੇਰ ਨੂੰ ਇਹ ਭੱਜ ਕੇ ਚਲੇ ਗਏ ਸਾਰੇ ਜਣੇ ਤੇ ਮੁੜ ਕੇ ਉਹ ਗਏ ਆ ਤੇ ਨਾਲ ਹੀ ਫੇਰ ਇਹ ਡੇਢ ਕੁ ਵਜੇ ਨਾਲ ਫੇਰ ਸਾਡੇ ਘ- ਮੇਰੇ ਸਾਡੇ ਇੱਟਾਂ ਮਾਰੀਆਂ ਇਹਨਾਂ ਨੇ।
ਕੋਈ ਵੀਡੀਓ ਵੀਡੀਓ ਬਣਾਈ?
ਵੀਡੀਓ ਸਾਡੇ ਕੋਲ ਹੈਗੀਆਂ, ਮੇਰੇ ਕੋਲ ਵੀਡੀਓ ਸਾਰੀਆਂ, ਪ੍ਰੂਫ ਮੇਰੇ ਕੋਲ ਸਾਰੇ ਹੈਗੇ ਆ।
ਕੀ ਹੈ ਵੀਡੀਓ ਦੇ ਵਿੱਚ?
ਵੀਡੀਓ ਦੇ ਵਿੱਚ ਸਾਫ਼ ਪਤਾ ਲੱਗਦਾ ਪਿਆ ਕਿ ਇਹਨਾਂ ਨੇ ਸਾਨੂੰ ਇੱਟਾਂ ਮਾਰੀਆਂ,
ਹੈਲੋ
ਹਾਂਜੀ ਜੀ,
ਇੱਟਾਂ ਮਾਰੀਆਂ
ਹੈਲੋ,
ਹਾਂ
ਇਹਨਾਂ ਨੇ, ਇੱਟਾਂ ਮਾਰੀਆਂ। ਆਹ ਵੇਖੋ,
ਦਿਖਾਈ ਜੀ।
ਇਹ ਸੀਸੀਟੀਵੀ ਦੀ ਵੀਡੀਓ ਜਾਂ ਕਿਵੇਂ?
ਇਹ ਮੈਂ ਮੋਬਾਈਲ 'ਚ ਬਣਾਈਆਂ ਹੈਗੀਆਂ, ਮੈਂ ਮੋਬਾਈਲ 'ਚ ਬਣਾਈਆਂ।
ਕਿੰਨੇ ਕੁ ਬੰਦੇ ਆਏ?
ਮੇਰੇ ਦੂਸਰੇ ਦੂਸਰੀ ਵੀਡੀਓ ਵੀ ਹੈਗੀ, ਤੁਹਾਨੂੰ ਦਿਖਾਉਂਦੀ ਹਾਂ ਮੈਂ। ਇਹ ਮੇਰਾ ਮੋਬਾਈਲ ਮੋਬਾਈਲ 'ਤੇ ਨਾ ਮੈਂ ਇਹ 'ਚੋਂ ਤੁਹਾਨੂੰ
ਆਹੋ, ਹਲੋ।
ਆਹ ਦੇਖੋ, ਇਹ ਵੇਖੋ, ਇਹ ਪੂਰੇ ਗੁੰਡਾਗਰਦੀ, ਜਿਸ ਤਰ੍ਹਾਂ ਪੂਰਾ ਗੁੰਡਾਗਰਦੀ ਕਰਦੇ। ਕਦੀ ਤੇ ਮੈਨੂੰ ਰਸਤੇ 'ਚ ਜਾਂਦੇ ਜਾਂਦੇ ਬ- ਬੜੀ ਮਾੜੀ ਨਿਗਾਹ ਨਾਲ ਵੇਂਦੇ, ਪਰ ਮੈਂ ਕਿਹਾ ਵੀ ਬੱਚਾ ਛੋਟਾ ਵਾ, ਮੈਂ ਲੜਾਈਆਂ ਨਹੀਂ ਲੈਣੀਆਂ, ਨਾ ਮੈਂ ਲੈਣ ਜੋਗੀ ਹੈਗੀ ਆ। ਮੈਂ ਆਪਣਾ ਪਾਰਲਰ ਦਾ ਕੰਮ ਕਰਦੀ, ਆਪਣਾ ਘਰ ਦਾ ਖਰਚਾ ਚਲਾਉਂਦੀ ਹਾਂ ਬੁਟੀਕ ਕਰਕੇ। ਪਾਰਲਰ ਤੇ ਬੁਟੀਕ ਮੇਰੀ ਗੁਰਦਰ ਗੁਰਦੁਆਰੇ ਦੇ ਲਾਗੇ ਹੈਗੀ ਬਾਬਾ ਦੀ।
ਕਿੰਨੇ ਵਜੇ ਦਾ ਟਾਈਮ ਸੀ?
ਇਹ ਪਹਿਲੇ ਇਹਨਾਂ ਨੇ ਸਾਢੇ ਨੌ ਦਸ ਵਜੇ ਦੀ ਲੜਾਈ ਕੀਤੀ ਆ ਤੇ ਰਾਤੀ, ਤੇ ਮੁੜ ਕੇ ਰਾਤੀ ਇਹਨਾਂ ਨੇ ਡੇਢ ਕੁ ਵਜੇ ਨਾਲ ਫੇਰ ਇਹ ਲੜਾਈ ਕਰਨ ਵਾਸਤੇ ਆ ਗਏ ਆ।
ਰਾਤ?
ਹਾਂਜੀ, ਇਹ ਹਟੇ ਨਹੀਂ। ਸਾਨੂੰ ਮਤਲਬ ਇਹਨਾਂ ਨੇ ਇੱਥੋਂ ਨਿਕਲਣ ਦਿੱਤਾ। ਅਸੀਂ ਆਪਣੀ ਸੇਫਟੀ ਵਾਸਤੇ ਪੁਲਿਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਆਣ ਕੇ ਸਾਡੀ ਸੇਫਟੀ ਸਾਨੂੰ ਲੰਘਾ ਦਿਓ, ਅਸੀਂ ਆਪਣੀ ਮੰਮੀ ਵੱਲ ਚੱਲ ਜਾਈਏ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਤੇ ਜੇ ਬੇਟੇ ਨੂੰ ਮੈਂ ਅਹ, ਮੁੰਡਿਆਂ ਅਹ, ਭਰਾ ਦੇ ਦੋਸਤਾਂ ਨੂੰ ਨਾਲ ਲੈ ਕੇ ਬੁਲਾਇਆ ਉਹਨਾਂ ਨੂੰ ਵੀ ਜਾਓ ਥਾਣੇ ਲੈ ਕੇ ਆਓ, ਉਹਨਾਂ ਨੂੰ ਗੱਡੀ 'ਚ ਲੈ ਕੇ ਤੇ ਮੇਰੇ ਬੇਟੇ ਨੂੰ ਅੱਗੋਂ ਕਹਿੰਦੇ ਆ ਕਿ ਕੋਈ ਗੱਲ ਨਹੀਂ, ਤੁਹਾਡੇ ਇੱਥੇ ਕਿਹੜਾ ਕੁਛ ਹੋਣ ਦਿਆ ਵਾ, ਤੇ ਉਤਰ ਜਾ ਥੱਲੇ ਗੱਡੀ 'ਚ। ਉਹਨਾਂ ਨੇ ਗੱਡੀ 'ਚ ਉੱਥੋਂ ਦੂਰੋਂ ਉਤਾਰਤਾ, ਕਹਿੰਦੇ ਕੋਈ ਮੁੰਡਾ ਮੰਡੇ ਨਹੀਂ ਹੈਗੇ, ਤੁਸੀਂ ਝੂਠ ਬੋਲਦੇ ਹੋ।
ਹੋਰ ਵੀ ਡਰ ਹੈ ਤੁਹਾਨੂੰ? ਡਰ ਹੈ?
ਹਾਂਜੀ, ਹੈਂ,
ਗਾਹ ਵੀ ਪਤਾ।
ਡਰ ਹੈ ਜੀ ਤੁਹਾਨੂੰ ਉਹਨਾਂ ਦਾ?
ਹਾਂਜੀ, ਮੈਨੂੰ ਡਰ ਹੈ, ਮੇਰੇ ਬੇਟੇ ਨੂੰ ਡਰ ਹੈ। ਧਮਕੀਆਂ ਦਿੰਦੇ ਆ, ਕਹਿੰਦੇ ਸੱਤ ਇਕਵੰਜਾ ਸਾਡੇ ਤੇ ਅੱਗੇ ਹੋਈ ਆ ਤੇ ਤਿੰਨ ਸੌ ਦੋ ਸਾਡੇ ਤੇ ਹੋਰ ਵੀ ਹੋ ਜਾਊਗਾ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਦੇ ਦਿਲ ਵਧੀਆ, ਉਹ ਥਾਣੇ ਉਹ ਇੱਕ ਵਾਰੀ ਹੋਏ ਆ ਪੁਲਿਸ ਜੇਲ੍ਹ ਚੋਂ, ਉਹਨੂੰ ਕੋਈ ਫਰਕ ਨਹੀਂ ਪੈਂਦਾ ਹੁਣ।
ਆ ਮੇਰੇ ਨਾਂ ਦਲਬੀਰ ਕੌਰ ਹੈ।
ਹਾਂਜੀ ਮਾਤਾ ਜੀ, ਨਾਮ ਦੱਸਿਓ ਆਪਣਾ। ਕਿੱਥੇ ਰਹਿੰਦੇ ਹੋ ਮਾਤਾ ਜੀ? ਕਿਹੜਾ ਮਹੱਲਾ ਹੈ?
ਹੁਣ ਆ ਹੀ ਮਹੱਲਾ ਹੈਗਾ, ਬਾਬੇ ਨੇ ਇਹ ਦਿੱਤਾ ਸੀ।
ਰਾਤੀ ਕੀ ਗੱਲ ਹੋਈ ਆ?
ਰਾਤ ਨੂੰ ਸਾਨੂੰ ਨਹੀਂ ਪਤਾ, ਸਾਡਾ ਦਰਵਾਜ਼ਾ ਬੰਦ ਸੀ, ਯਕਦਮ ਇੱਟੇ ਰੋੜੇ ਵੱਜੇ ਨੇ ਬਹੁਤ ਜ਼ਿਆਦਾ। ਆਹ ਸਾਰਾ ਸਾਡਾ ਸਾਰਾ ਤੋੜ ਦਿੱਤਾ ਇਹਨੇ, ਆਹ ਆਹ ਸਾਰਾ ਦਿਸਦਾ ਪਿਆ।
ਹਾਂਜੀ। ਕਿੰਨੇ ਚ ਬੰਦੇ ਆਏ ਸੀ?
ਬੰਦੇ ਬੁੰਦੇ ਗਿਣਤੀ ਕੋਈ ਨਹੀਂ, ਕੋਈ ਪਤਾ ਨਹੀਂ ਪੰਜਾਹ ਆਏ ਕਿ ਦਸ ਆਏ ਨਹੀਂ ਕਿ ਵੀਹ ਆਏ ਨਹੀਂ, ਤੇ ਰੋਲਾ ਪਿਆ ਇੰਨਾ ਤੇ ਗਾਲ ਮੰਦਾ ਬੜਾ ਕੱਢਿਆ ਤੇ ਸਾਨੂੰ ਨਹੀਂ ਪਤਾ।
ਹੂੰ।
ਮੈਂ ਤੁਹਾਨੂੰ ਦੱਸਾਂ, ਮੇਰੇ ਮਨ 'ਚ ਇਹ ਗੱਲ ਆ ਗਈ ਵੀ ਕੋਈ ਮੇਤਾ ਮੂਤਾ ਮਰ ਗਿਆ ਤੇ ਇਹਨਾਂ ਆ ਕੇ ਰੋਲਾ ਰਾਲਾ ਪਾਇਆ, ਪਤਾ ਨਹੀਂ ਕਿਉਂ ਮੱਲੇ ਗਲੀਆਂ ਦੇ ਵਿੱਚ ਰੋਲਾ ਪਾਈ ਜਾਂਦੇ। ਅਸੀਂ ਚੁੱਪ ਕਰ ਗਏ। ਅੱਛਾ, ਜੇ ਖੋਲ੍ਹਦੇ ਵੀ ਦਰਵਾਜ਼ਾ, ਜੇ ਖੋਲ੍ਹ ਵੀ ਦਿੰਦੇ ਤੇ ਇੱਟੇ ਰੋੜੇ ਵੱਜਣੇ ਆ।
ਟਾਈਮ ਕੀ ਸੀ ਭਲਾ?
ਟਾਈਮ ਪੁੱਤਰ ਕਿਹੜਾ ਆਇਆ? ਆਹ ਹਾਂ, ਸਾਢੇ ਨੌ ਦਾ।
ਤੇ ਲੜਾਈ ਕਿਹਨਾਂ ਨਾਲ, ਗੁਆਂਢੀਆਂ ਨਾਲ ਸੀ ਕੋਈ?
ਮੈਂ ਸਾਨੂੰ ਕਿਸੇ ਦਾ ਵੀ ਨਹੀਂ ਪਤਾ ਵੀ ਕਿਹਦੇ ਨਾਲ ਲੜਾਈ ਹੋਈ ਤੇ ਕਿਹਦੇ ਨਾਲ ਨਹੀਂ ਹੋਈ, ਸਾਨੂੰ ਨਹੀਂ ਪਤਾ।
ਹੂੰ ਹੂੰ
ਅਸੀਂ ਤਾਂ ਰੋਲਾ ਸੁਣਿਆ, ਇੱਟਾਂ ਬੜੀਆਂ ਪਈਆਂ, ਇਹਨਾਂ ਵੀ ਦਰਵਾਜ਼ਾ ਬੰਦ ਕਰ ਲਿਆ। ਸਾਡਾ ਦਰਵਾਜ਼ਾ ਬੰਦ ਸੀ, ਇਹਨਾਂ ਦਾ ਵੀ ਬੰਦ ਸੀਗਾ। ਫਿਰ ਮੈਂ ਆਖਿਆ ਵੀ ਖੋਲ੍ਹਣਾ ਕਿਸ ਤਰ੍ਹਾਂ? ਮ- ਬੇਟੇ ਨੇ ਆਖਿਆ, ਮੰਮੀ ਨਾ ਖੋਲ੍ਹ, ਇੱਟ ਉੱਟ ਵੱਜ ਜਾਣੀ ਸਿਰ ਦੇ ਵਿੱਚ।
ਹੂੰ।
ਅੱਛਾ, ਮੈਂ ਆਖਿਆ ਕਦ ਬੜਾ ਹੀ ਰੌਲਾ ਰਾਲਾ ਪਾਇਆ। ਇਹ ਆਹ ਦਰਵਾਜ਼ੇ ਬੰਨੇ, ਇਹ ਸਾਦੇ ਇਹਨਾਂ ਉੱਤੇ ਮਾਰਦੇ ਰਹੇ। ਆ ਤੁਹਾਨੂੰ ਆਹ ਵੇਖ ਹੀ ਲਓ, ਸਾਡੇ ਸਾਰੇ ਟੁੱਟੇ ਪੈਣਗੇ। ਆਹ ਸਾਡੇ ਪੁਲਿਸ ਪਾਸ ਮੈਨੂੰ ਨਹੀਂ ਪਤਾ, ਮੈਂ ਕਾਹਨੂੰ ਝੂਠ ਮਾਰਾਂ, ਕਿਉਂ ਅਸੀਂ ਦਰਵਾਜ਼ਾ ਹੀ ਨਹੀਂ ਖੋਲ੍ਹਿਆ ਮੁੜ ਕੇ ਡਰ।
ਪੁਲਿਸ ਆਈ ਸੀ ਮਾਤਾ ਜੀ? ਹੂੰ। ਹਾਂ ਹਾਂ ਸਰ, ਕੀ ਮਾਮਲਾ ਜਿਹੜਾ ਕੰਪਲੇਂਟ ਆਈ ਜੀ?
ਇਹ ਕੱਲ੍ਹ ਹਰਪ੍ਰੀਤ ਕੌਰ ਮੁਰੱਬੇ ਵਾਲੀ ਗਲੀ ਦਰਖਾਸਤ ਵੀ ਸਾਡਾ ਲੜਾਈ ਝਗੜਾ ਹੋ ਰਿਹਾ ਅਤੇ ਰਾਤ ਇਹਨਾਂ ਨੇ ਕੋਈ ਬਾਰਾਂ ਕੁ ਵਜੇ ਫੋਨ ਕੀਤਾ ਸਾਨੂੰ, ਬਾਰਾਂ ਕੁ ਵਜੇ ਦੇ ਵਿੱਚ ਦਰਮਿਆਨ, ਅਤੇ ਅਸੀਂ ਇੱਥੇ ਗੱਡੀ 'ਤੇ ਗਏ ਹਾਂ ਅਤੇ ਉੱਥੇ ਸਾਨੂੰ ਕੋਈ ਵੀ ਗਲੀ ਦੇ ਵਿੱਚ ਕੋਈ ਬੰਦਾ ਮਤਲਬ ਕੋਈ ਝਗੜੇ ਵਾਲਾ ਕੋਈ ਵੀ ਨਹੀਂ ਮਿਲਿਆ ਉੱਥੇ। ਅਤੇ ਉਹਦੀ ਗਲੀ ਦੇ ਵਿੱਚ ਇੱਟਾਂ ਰੋੜੇ ਖਿਲਰੇ ਪਏ ਸੀ ਅਤੇ ਉਹਦੀ ਜਾਂਚ ਪੜਤਾਲ ਕਰ ਰਹੇ ਹਾਂ ਅਤੇ ਜਿਨ੍ਹਾਂ ਦੇ ਨਾਲ ਝਗੜਾ ਉਹਨਾਂ ਦੇ ਘਰ ਸਵੇਰੇ ਵੀ ਰੇਡ ਕਰਕੇ ਆਏ ਹਾਂ ਅਤੇ ਉਹ ਘਰ ਕੋਈ ਨਹੀਂ ਮਿਲਿਆ।
ਇਹ ਸਰ, ਉਹ ਆਂਹਦੇ ਕਿ ਪੈਸੇ ਵੀ ਕੋਈ ਚੋਰੀ ਕਰਕੇ ਲੈ ਗਏ।
ਨਹੀਂ, ਪੈਸਿਆਂ ਦਾ ਕੋਈ ਨਹੀਂ ਸਾਹਮਣੇ ਚੀਜ਼ ਆਈ, ਨਹੀਂ ਇਹੋ ਜਿਹੀ।
ਕੀ ਲੜਾਈ ਵਜ੍ਹਾ ਕੀ ਦੱਸੀ ਲੜਾਈ ਦੀ?
ਲੜਾਈ ਦੀ ਵਜ੍ਹਾ ਕੋਈ ਇਹੋ ਇਹਨਾਂ ਦੇ ਕੋਈ ਗੱਡੀ ਗੁੱਡੀ ਇੱਕ ਦੂਜੇ ਦੇ ਬੂਹੇ ਅੱਗੇ ਲਾਉਣ ਕਰਕੇ ਇਹਨਾਂ ਦੀ ਕੋਈ ਪੁਰਾਣੀ ਚੱਲ ਰਹੀ ਗੱਲਬਾਤ।
ਜੀ।
ਅੱਜ ਤੋਂ ਦੀ ਦੋ ਤਿੰਨ ਮਹੀਨੇ ਪਹਿਲਾਂ ਕੋਈ ਸਾਡੇ ਰਿਸ਼ਤੇਦਾਰ ਆਏ ਘਰ ਦੇ ਵਿੱਚ ਅਤੇ ਉਹ ਗੱਡੀ ਕਿਹਾ ਸੀ ਪਰਾਂ ਕਰ ਲਿਓ ਅਤੇ ਉਹ ਉਹਨਾਂ ਨੇ ਕਿਹਾ ਵੀ ਗੱਡੀ ਅਸੀਂ ਆਪਣੇ ਬੂਹੇ ਗਾੜੀ ਖਿਲਾਰੀ ਆ। ਇਸੇ ਗੱਲ ਤੋਂ ਇਹਨਾਂ ਦੀ ਕੋਈ ਗੱਲ ਆ, ਹੋਰ ਕੋਈ ਗੱਲਬਾਤ ਨਹੀਂ ਹੈਗੀ।
ਕੋਈ ਇੱਟਾਂ ਰੋੜੇ ਚੱਲੇ ਵੈਸੇ?
ਇੱਟਾਂ ਰੋੜੇ ਉੱਥੇ ਖਿਲਰੇ ਪਏ ਸੀ ਗਲੀ ਦੇ ਵਿੱਚ ਵਿਰਲੇ ਵਿਰਲੇ ਜੇ, ਅਤੇ ਇਹ ਕਹਿੰਦੇ ਵੀ ਇੱਟਾਂ ਰੋੜੇ ਜਿਹੜੇ ਆ ਚੱਲੇ ਆ। ਪਰ ਸਾਨੂੰ ਰਾਤ ਅਸੀਂ ਗਏ ਹਾਂ ਕੋਈ ਇੱਕ ਇੱਕ ਡੇਢ ਵਜੇ, ਸਾਨੂੰ ਤੇ ਗਲੀ ਦੇ ਵਿੱਚ ਸਭ ਦਰਵਾਜ਼ੇ ਲੋਕ ਸੁੱਤੇ ਪਏ। ਪੁੱਛਿਆ ਵੀ ਕੋਈ ਝਗੜਾ ਹੋਇਆ ਹੁਣ? ਉਹਨਾਂ ਪੁੱਛਿਆ ਇੱਕ ਦੋ ਜਣੇ, ਉਹ ਕਹਿੰਦੇ ਵੀ ਕੋਈ ਝਗੜਾ ਨਹੀਂ ਹੋਇਆ ਹੁਣ।
ਜੀ।
ਹਾਂਜੀ,
ਕੀ ਕਾ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਉਹ ਉਹਦੀ ਜਾਂਚ ਪੜਤਾਲ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ। ਜੇ ਕੋਈ ਗੱਲ ਸਾਹਮਣੇ ਆਈ ਤਾਂ ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕੋਈ ਦੱਸਿਆ ਉਹਨੇ ਕੋਈ ਅਲਮਾਰੀ ਵਗੈਰਾ ਕੋਈ ਭੰਨੀ ਗਈ, ਕੋਈ ਪੈਸੇ ਪੂਸੇ ਕੱਢੇ ਕੋਈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਆਈ ਸਾਹਮਣੇ ਜੀ। ਹਾਂਜੀ, ਨਹੀਂ ਨਹੀਂ, ਕੁਛ ਨਹੀਂ, ਨਹੀਂ ਨਹੀਂ ਨਹੀਂ
ਕੋਈ ਹਥਿਆਰ ਵਗੈਰਾ ਬੰਦਿਆਂ ਨੂੰ ਕੋਈ ਬਰਾਮਦ?
ਕੋਈ ਵੀਡੀਓ ਦਿੱਤੀ ਤੁਹਾਨੂੰ ਉਹਨਾਂ ਨੇ?
ਨਹੀਂ, ਮੈਨੂੰ ਵੀਡੀਓ ਕੋਈ ਨਹੀਂ ਦਿੱਤੀ ਅਜੇ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਸਾਡੇ ਵੱਲੋਂ ਕਾਰਵਾਈ ਕੀਤੀ ਅਜੇ ਤਾਂ ਮਤਲਬ ਜਿਹੜੇ ਜਿਨ੍ਹਾਂ ਦੇ ਬੰਦਿਆਂ ਨੇ ਬਰਖਲਾਫ ਦਰਖਾਸਤ ਦਿੱਤੀ, ਉਹਨਾਂ ਦੇ ਘਰ ਅਸੀਂ ਗਏ ਹਾਂ ਅਤੇ ਉਹ ਘਰ ਨਹੀਂ ਹੈਗੇ। ਉਹਨਾਂ ਨੂੰ ਸ਼ਾਮ ਦਾ ਟਾਈਮ ਦਿੱਤਾ ਨਾ ਅੱਜ ਵੀ ਟਾਈਮ ਨੂੰ ਇੱਥੇ ਸ਼ਾਮ ਥਾਣੇ ਆਓ, ਅਤੇ ਬੁਲਾਇਆ ਥਾਣੇ, ਦੋਵਾਂ ਪਾਰਟੀਆਂ ਨੂੰ ਵੇਖਾਂਗੇ, ਜਿਹਦੇ ਵੀ ਕੋਈ ਗਲਤੀ ਹੋਈ ਉਹ 'ਤੇ ਬਣਦੀ ਲੋੜੀਂਦੀ ਕਾਰਵਾਈ ਕੀਤੀ ਜਾਊਗੀ।